ਹੈ।
ਸਾਡਾ ਵੀ ਟਰੈਕਟਰ ਵਿੱਚ ਆ, ਮੇਰਾ ਮੁੰਡਾ ਮੈਨੂੰ ਪਤਾ ਨਹੀਂ ਹੈਗਾ, ਪਤਾ ਨਹੀਂ ਨਹੀਂ ਹੁਣ ਮੂਹਰੇ ਘੇਰੇ 'ਚ ਆ ਗਿਆ ਉਹ। ਹਾਏ।
ਲਗਭਗ 5 ਘੰਟਿਆਂ ਤੋਂ ਕਣਕ ਨੂੰ ਲੱਗੀ ਅੱਗ ਦਾ ਤਾਂਡਵ ਜਾਰੀ ਹੈ।
ਕਿਹੜੇ ਪਿੰਡ ਜਾ ਕੇ ਗਈ ਹੈ?
ਇਹ ਬੁੱਗੀਪੁਰੇ ਚ ਵੜ ਚੁੱਕੀ ਹੈ ਜਾ ਕੇ ਹੁਣ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕਣਕ ਨੂੰ ਲੱਗੀ ਅੱਗ ਬੁਝਾ ਰਹੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਦਾ ਵੀ ਹੋਇਆ ਭਾਰੀ ਨੁਕਸਾਨ, ਕੱਪੜੇ ਤੱਕ ਤੇ ਹੋਰ ਸਮਾਨ ਸੜਿਆ। ਭਿਆਨਕ ਅੱਗ ਕਾਰਨ ਪੱਤਰਕਾਰ ਵੀ ਮੁਸ਼ਕਲ ਨਾਲ ਬਚੇ। ਖਬਰ ਪੇਸ਼ ਕੀਤੇ ਜਾਣ ਤੱਕ ਅੱਗ ਨੇ 150 ਕਿੱਲੇ ਤੱਕ ਦੇ ਕਰੀਬ ਨੂੰ ਸਾੜ ਕੇ ਸੁਆਹ ਕਰ ਦਿੱਤਾ ਸੀ ਤੇ ਹਲੇ ਅੱਗੇ ਦੀ ਅੱਗੇ ਵੱਧ ਰਹੀ ਸੀ, ਹੋਰ ਪਿੰਡਾਂ ਵੱਲ ਨੂੰ ਵੱਧ ਰਹੀ ਸੀ। ਖਬਰ ਪਿੰਡ ਮਹਿਮੇਵਾਲਾ ਦੀ ਹੈ, ਜਿਹੜੀ ਕਿ ਮੋਗਾ ਜ਼ਿਲ੍ਹੇ ਨਾਲ ਸੰਬੰਧਿਤ ਆ ਤੇ ਉਸ ਪਿੰਡ ਦੇ ਵਿੱਚ ਅੱਜ ਕਣਕ ਨੂੰ ਅਚਾਨਕ ਅੱਗ ਲੱਗ ਗਈ। ਲਗਭਗ 5 ਘੰਟਿਆਂ ਤੋਂ ਕਣਕ ਨੂੰ ਲੱਗੀ ਅੱਗ ਦਾ ਤਾਂਡਵ ਜਾਰੀ ਹੈ। ਕਣਕਾਂ ਨੂੰ ਲੱਗ ਰਹੀਆਂ ਅੱਗਾਂ ਭਿਆਨਕ ਰੂਪ ਅਖਤਿਆਰ ਕਰ ਰਹੀਆਂ ਤੇ ਖੇਤਾਂ ਵਿੱਚ ਘਰ ਬਣਾ ਕੇ ਰਹਿ ਰਹੇ ਲੋਕਾਂ ਨੂੰ ਤਾਂ ਇਹ ਜ਼ਿਆਦਾ ਹੀ ਖਤਰੇ ਵਾਲੀ ਘੰਟੀ ਬਣੀਆਂ ਹੋਈਆਂ ਹਨ। ਤਾਜ਼ਾ ਘਟਨਾ ਮੋਗਾ ਜ਼ਿਲ੍ਹੇ ਦੇ ਪਿੰਡ ਮਹਿਮੇਵਾਲਾ ਦੀ ਆ, ਜਿੱਥੇ ਕਣਕ ਨੂੰ ਖੇਤਾਂ ਵਿੱਚ ਇੰਨੀ ਭਿਆਨਕ ਅੱਗ ਲੱਗੀ ਕਿ ਹਵਾ ਕਾਰਨ ਇਹ ਹੋਰ ਤੇਜ਼ੀ ਨਾਲ ਫੈਲ ਗਈ ਤੇ ਨੇੜਲੇ ਕਈ ਘਰਾਂ ਨੂੰ ਵੀ ਉਸਨੇ ਆਪਣੀ ਲਪੇਟ ਵਿੱਚ ਲੈ ਲਿਆ। ਔਰਤਾਂ ਨੇ ਦੱਸਿਆ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਅੰਦਰ ਹੀ ਹਨ ਤੇ ਅੱਗ ਵਾਲੇ ਪਾਸੇ ਹਨ। ਇੱਥੋਂ ਤੱਕ ਕਿ ਫਾਇਰ ਬ੍ਰਿਗੇਡ ਦਾ ਮੁਲਾਜ਼ਮ ਵੀ ਉਸ ਵੇਲੇ ਝੁਲਸ ਗਿਆ ਜਦੋਂ ਉਹ ਅੱਗ ਤੇ ਕਾਬੂ ਪਾਉਣ ਦੇ ਲਈ ਪਾਣੀ ਛਿੜਕਾ ਰਿਹਾ ਸੀ ਤਾਂ ਅੱਗ ਇੱਕਦਮ ਤੇਜ਼ੀ ਨਾਲ ਉਸ ਵੱਲ ਵੱਧ ਗਈ ਤੇ ਉਸ ਦੇ ਕੱਪੜੇ ਤੇ ਹੋਰ ਸਮਾਨ ਵੀ ਸੜ ਗਿਆ। ਫਾਇਰ ਬ੍ਰਿਗੇਡ ਦੇ ਡਰਾਈਵਰ ਨੇ ਬੜੀ ਮੁਸਤੈਦੀ ਨਾਲ ਉਸ ਨੂੰ ਬਚਾਇਆ ਤੇ ਉਸ ਨੂੰ ਬਾਹਰ ਕੱਢਿਆ। ਕਣਕ ਨੂੰ ਲੱਗੀ ਅੱਗ ਦਾ ਇਹ ਭਿਆਨਕ ਮੰਜ਼ਰ ਦੇਖ ਕੇ ਇੱਥੋਂ ਦੀ ਲੰਘ ਰਹੇ Faridkot ਨਾਲ ਸੰਬੰਧਿਤ ਦੋ YouTube ਦੇ ਪੱਤਰਕਾਰ ਵੀ ਰੁਕ ਗਏ ਤਾਂ ਕਿ ਇਸ ਦੀ ਕਵਰੇਜ ਕੀਤੀ ਜਾ ਸਕੇ, ਪਰ ਅੱਗ ਇੰਨੀ ਤੇਜ਼ ਸੀ ਕਿ ਉਹ ਉੱਥੋਂ ਬੜੀ ਮੁਸ਼ਕਲ ਨਾਲ ਬਚ ਕੇ ਨਿਕਲੇ। ਗੱਲਬਾਤ ਕਰਨ ਤੇ ਉਹਨਾਂ ਦੱਸਿਆ ਕਿ ਉਹ ਤਾਂ ਬਚ ਕੇ ਨਿਕਲ ਆਏ ਹਨ, ਪਰ ਅੱਗ ਹਾਲੇ ਵੀ ਬੜੀ ਤੇਜ਼ੀ ਦੇ ਨਾਲ ਅੱਗੇ ਵਧ ਰਹੀ ਹੈ ਤੇ ਪਿਛਲੇ 5 ਘੰਟਿਆਂ ਤੋਂ ਇਹ ਆਪਣਾ ਤਾਂਡਵ ਮਚਾ ਰਹੀ ਹੈ। ਖਬਰ ਪੇਸ਼ ਕੀਤੇ ਜਾਣ ਤੱਕ ਅੱਗ ਤੇ ਹਾਲੇ ਤੱਕ ਕਾਬੂ ਨਹੀਂ ਸੀ ਪਾਇਆ ਜਾ ਸਕਿਆ ਤੇ ਇਹ ਲਾਗਲੇ ਪਿੰਡਾਂ ਵੱਲ ਨੂੰ ਫੈਲਣ ਲੱਗੀ ਹੋਈ ਸੀ ਤੇ ਹੁਣ ਤੱਕ ਲਗਭਗ 150 ਕਿੱਲੇ ਤੋਂ ਵੱਧ ਕਣਕ ਤੇ ਨਾੜ ਦਾ ਨੁਕਸਾਨ ਕਰ ਚੁੱਕੀ ਹੈ।
ਗੱਡੀ ਵਾਲੇ ਸੀ ਅੱਗ ਲੱਗ ਗਈ ਸੀ।
ਅੱਛਾ, ਨਹੀਂ ਇਹ ਗੱਡੀ ਦੇ ਜਿਹੜੇ ਬੰਦੇ ਲੱਗੇ ਇਹਨੂੰ?
ਇਹ ਨਾਲ ਦੇ ਇੱਥੋਂ ਮੈਨੂੰ ਤਾਂ ਪਤਾ ਨਹੀਂ ਕੌਣ ਲੈ ਕੇ ਗਏ ਆ।
ਸਾਡਾ ਵੀ ਟਰੈਕਟਰ ਵਿੱਚ ਆ, ਮੇਰਾ ਮੁੰਡਾ ਮੈਨੂੰ ਪਤਾ ਨਹੀਂ ਹੈਗਾ, ਪਤਾ ਨਹੀਂ ਨਹੀਂ ਹੁਣ ਮੂਹਰੇ ਘੇਰੇ 'ਚ ਆ ਗਿਆ ਉਹ। ਹਾਏ, ਮੈਂ ਬਹੁਤ ਗੱਡੀ
ਗੱਡੀ ਦਾ ਵੀਰੇ ਗੇਅਰ ਟੁੱਟ ਗਿਆ। ਗੱਡੀ ਦਾ ਗੇਅਰ ਟੁੱਟਣੇ, ਗੱਡੀ ਬੰਦ ਹੋ
ਟਰੈਕਟਰ ਸਾਡਾ ਵੀ ਮਾੜਾ ਬਹੁਤ ਆ ਉਹ।
ਬੁੱਗੀਪੁਰੇ ਦੇ ਏਰੀਏ ਚ ਵੜ ਗਈ।
ਖੜੀ ਕਣਕ ਨੂੰ, ਖੜੀ ਕਣਕ ਨੂੰ ਪੈ ਗਈ।
ਅੱਗੇ ਪਊਗੀ, ਅੱਗੇ ਪਊਗੀ ਖੜੀ ਕਣਕ। ਹਾਂਜੀ, ਬਾਕੀ
ਕਿਹੜੇ
ਪਿੰਡ ਜਾ ਕੇ ਗਈ ਹੈ?
ਇਹ ਬੁੱਗੀਪੁਰੇ ਚ ਵੜ ਚੁੱਕੀ ਹੈ ਜਾ ਕੇ ਹੁਣ।
ਸਾਡਾ ਵੀ ਟਰੈਕਟਰ ਵਿੱਚ ਆ।